ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮੇਰਾ ਨਾਮ ਅਜੇ ਕੁਮਾਰ ਹੈ ਜੀ। ਅਸੀਂ ਨਾ ਪਾਰਟੀ ਤੋਂ ਆ ਰਹੇ ਸੀਗੇ ਤੇ ਨਾਲ ਭਾਜੀ ਮੇਰੇ ਹਰਪ੍ਰੀਤ, ਮੇਰੇ ਭਾਜੀ ਹੁਣੀ, ਤੇ ਅਸੀਂ ਤਿੰਨ ਜਣੇ ਸੀਗੇ ਤੇ ਅਸੀਂ ਟੀ ਪੁਆਇੰਟ ਤੋਂ ਮੁੜੇ, ਉੱਥੇ ਕੋਈ ਨਾਕਾ ਨਹੀਂ ਲੱਗਾ ਸੀਗਾ। ਸਾਡੇ ਤੋਂ ਪਿੱਛੇ ਆਣ ਕੇ ਨਾ ਜਸਵਿੰਦਰ ਏਐਸਆਈ ਨੇ, ਉਹਨਾਂ ਨੇ ਲੱਤ ਮਾਰੀ, ਸਾਨੂੰ ਮੋਟਰਸਾਈਕਲ ਤੋਂ ਸਿੱਟ ਦਿੱਤਾ, ਭਾਈ ਨੂੰ ਕੁੱਟ-ਕੁੱਟ ਕੇ ਬੇਹੋਸ਼ ਕਰ ਦਿੱਤਾ।
ਮੈਨੂੰ ਕੁੱਟਿਆ, ਮੇਰੇ ਦੰਦਾਂ ਤੇ ਤੇ ਮੇਰੇ ਮੋਢੇ ਵੱਖੀ ਤੇ ਬਹੁਤ ਸੱਟ ਲਾਈ, ਲੱਤਾਂ ਮਾਰੀਆਂ ਮੇਰੇ।
ਭਾਈ ਨੂੰ ਕੁੱਟ-ਕੁੱਟ ਬੇਹੋਸ਼ ਕਰ ਦਿੱਤਾ, ਮੇਰੇ ਚਪੇੜਾਂ ਬੜੀਆਂ ਮਾਰੀਆਂ ਜੀ ਤੇ ਤੀਜੇ ਮੁੰਡੇ ਨੂੰ ਕੁਛ ਨਹੀਂ ਉਹਨਾਂ ਨੇ ਕਿਹਾ। ਦੱਸਿਆ ਭਾਜੀ।
ਇੱਦਾਂ ਸੀਗਾ ਕਿ ਇਹ ਮੇਰੇ ਦੋਸਤ ਦੇ ਬੇਟੇ ਆ, ਉਹ ਵੀ ਮੈਂ ਕੋਆਰਡੀਨੇਟਰ ਐਸਸੀ ਵਿੰਗ ਦਾ ਆਮ ਆਦਮੀ ਪਾਰਟੀ 'ਚ। ਇਹਨਾਂ ਦੇ ਫਾਦਰ ਸਾਹਿਬ ਸਾਡੇ ਐਸਸੀ ਵਿੰਗ ਦੇ ਜੁਆਇੰਟ ਸੈਕਟਰੀ ਆ। ਮੇਰੇ ਤੱਕ ਜਦੋਂ ਆਹ ਵੀਡੀਓ ਪਹੁੰਚੀ ਨਾ, ਮੈਂ ਇਹਨਾਂ ਦੇ ਫਾਦਰ ਸਾਹਿਬ ਨੂੰ ਫੋਨ ਕੀਤਾ। ਮੈਂ ਕਿਹਾ ਵੀ ਆਹ ਗਰੁੱਪ ਦੇ ਵਿੱਚ ਮੈਨੂੰ ਇੱਕ ਵੀਡੀਓ ਆਈ ਆ ਵੀ ਇਹ ਤੁਹਾਡੇ ਬੇਟੇ ਦੀ, ਇਹ ਕੀ ਚੱਕਰ ਆ ਇਹ? ਉਹ ਕਹਿੰਦੇ ਜੀ ਇਹ ਜਸਵਿੰਦਰ ਏਐਸਆਈ ਨੇ ਸਾਡੇ ਮੁੰਡਿਆਂ ਨੂੰ ਘੇਰਿਆ ਸੀਗਾ ਤੇ ਘੇਰ ਕੇ ਕੁੱਟਿਆ। ਉਸ ਤੋਂ ਬਾਅਦ ਆ ਬੇਹੋਸ਼ ਹੋਇਆਂ ਦੀ ਵੀਡੀਓ ਆ ਵੀ ਇਹਨਾਂ ਨੂੰ ਘੇਰ ਕੇ ਕੁੱਟਿਆ। ਉਸ ਤੋਂ ਬਾਅਦ ਜਸਵਿੰਦਰ ਏਐਸਆਈ ਸਾਡੇ ਘਰ ਆਇਆ, ਸਾਡੇ ਮੁੰਡਿਆਂ ਨੂੰ ਧਮਕੀ ਦੇ ਕੇ ਗਿਆ ਵੀ ਮੈਂ ਤੁਹਾਡੇ ਤੇ ਪਰਚਾ ਪਾ ਦੂੰਗਾ, ਤੁਸੀਂ ਮੇਰੇ ਨਾਲ ਰਾਜੀਨਾਮਾ ਲਿਖੋ ਜਾਂ ਕੁਝ ਵੀ ਕਰੋ। ਪਰ ਇਹ ਜੋ ਵੀ ਇਹ ਕੰਮ ਹੋਇਆ, ਇਹ ਬਹੁਤ ਜ਼ਿਆਦਾ ਗਲਤ ਹੋਇਆ। ਅਸੀਂ ਪ੍ਰਸ਼ਾਸਨ ਦੇਖੋ, ਅਸੀਂ ਇੱਕ ਜ਼ਿੰਮੇਵਾਰ ਬੰਦੇ ਹਾਂ ਸ਼ਹਿਰ ਦੇ। ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਜ਼ਿਲ੍ਹਾ ਜੁਆਇੰਟ ਸੈਕਟਰੀ ਆ ਐਸਸੀ ਵਿੰਗ ਦੇ, ਤੇ ਉਹ ਬਹੁਤ ਹੀ ਇਹ ਗਲਤ ਗੱਲ ਆ, ਜਦ ਕਿ ਇਹ ਚੀਜ਼ ਹੋਣੀ ਚਾਹੀਦੀ। ਅਸੀਂ ਇੱਕ ਆਮ ਨਾਗਰਿਕ ਹਾਂ, ਅਸੀਂ ਤਾਂ ਕਿਸੇ, ਮੈਂ ਕਹਿੰਦਾ ਜੇ ਮੁੰਡੇ ਗਲਤ ਕੰਮ ਕਰਦੇ ਆ, ਕੁਝ ਵੀ ਸਾਨੂੰ ਦੱਸਦਾ ਵੀ ਤੁਹਾਡੇ ਮੁੰਡਿਆਂ ਨੂੰ ਥਾਣੇ ਲੈ ਕੇ ਜਾਂਦਾ, ਅਸੀਂ ਮਗਰ ਜਾਂਦੇ, ਜ਼ਿੰਮੇਵਾਰ ਬੰਦੇ ਆ, ਜਾ ਕੇ ਅਸੀਂ ਇਹਨਾਂ ਨੂੰ ਛਡਾਉਂਦੇ। ਬਟ ਇਹਨਾਂ ਨੇ ਬਹੁਤ ਜ਼ਿਆਦਾ ਗਲਤ ਕੰਮ ਕੀਤਾ ਜਸਵਿੰਦਰ ਸਿੰਘ ਏਐਸਆਈ, ਇਹ ਸਰਾਸਰ ਗੁੰਡਾਗਰਦੀ ਆ। ਅਸੀਂ ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣ ਲਈ ਇਹ ਵੀਡੀਓ ਪਾਈ ਆ ਵੀ ਇਹ ਸਾਡੇ ਵਰਗੇ ਇਨਸਾਨਾਂ ਦੇ ਨਾਲ, ਜ਼ਿੰਮੇਵਾਰ ਬੰਦਿਆਂ ਦੇ ਨਾਲ ਇਹ ਗੁੰਡਾਗਰਦੀ ਹੋ ਸਕਦੀ ਆ, ਤੇ ਕੱਲ੍ਹ ਨੂੰ ਆਮ ਇਨਸਾਨ ਤਾਂ ਉਦਾਂ ਹੀ ਧੱਕ ਦੇਣੇ ਇਹਨਾਂ ਨੇ। ਇਹ ਗੁੰਡਾਗਰਦੀ ਅਸੀਂ ਨਹੀਂ ਚੱਲਣ ਦੇਣੀ ਹੈਗੀ। ਇਹਦੇ ਵਿੱਚ ਅਸੀਂ ਰਿਟਨ ਦਰਖਾਸਤ ਵੀ ਦੇਵਾਂਗੇ, ਐਸਐਸਪੀ ਸਾਹਿਬ ਨੂੰ ਵੀ ਸਵੇਰੇ ਮਿਲਾਂਗੇ। ਅਸੀਂ ਸਾਰੀ ਆਮ ਦੀ ਟੀਮ ਲੈ ਕੇ ਸਵੇਰੇ ਐਸਐਸਪੀ ਸਾਹਿਬ ਨੂੰ ਮਿਲਾਂਗੇ। ਤੇ ਜਿਹੜਾ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਕਿੱਡਾ ਉਹਦੇ ਬੇਦਰਦੀ ਨਾਲ।
ਇਹ ਕਹਿੰਦੇ ਸੀਗੇ ਜੀ ਵੀ ਤੁਹਾਡੇ ਤੇ ਅਸੀਂ ਪਰਚਾ ਪਾ ਦੇਣਾ ਆ, ਵੀ ਤੁਸੀਂ ਹੁਣ ਸਾਈਨ ਕਰੋ। ਇਹਨਾਂ ਨੇ ਆਪਣਾ ਕਾਗਜ਼ ਪੱਤਰ ਲਿਖਿਆ, ਸਾਈਨ ਕਰਾ ਕੇ ਲੈ ਗਏ।
ਸਾਡੇ ਕੋਲ ਸਾਈਨ ਕਰਾ ਕੇ ਲੈ ਗਏ,
ਘਰ ਦੀ ਵੀਡੀਓ ਬਣੀ ਪਈ ਆ, ਸਾਡਾ ਘਰ ਆ ਜੀ।
ਸਾਨੂੰ ਵੜਨ ਵੀ ਨਹੀਂ ਦਿੱਤਾ ਇਹਨਾਂ ਨੇ ਕੁਛ।
ਸਾਨੂੰ ਥਾਣੇ ਨਹੀਂ ਇਹਨਾਂ ਨੇ ਸੱਦਿਆ, ਸਾਡਾ ਘਰ ਆ ਜੀ ਇੱਥੇ।
ਇੱਥੋਂ ਆਣ ਕੇ ਵੀਡੀਓ ਬਣਾ ਕੇ ਲੈ ਕੇ ਗਏ ਉਹ, ਤੇ ਉਹ ਕਹਿੰਦੇ ਵੀ ਥਾਣੇ ਬਣਾਈ, ਪਰ ਇੱਥੋਂ ਘਰੋਂ ਬਣਾਈ ਵੀਡੀਓ ਸਾਡੀ, ਉਹ ਵੀ ਡਰਾ ਕੇ ਸਾਨੂੰ।